ਉਹਨਾਂ ਦੀ ਪਰਖ ਦੇ ਅਨੁਸਾਰ ਗੁਰ ਪ੍ਰਸਾਦੀ ਨਾਮ ਦੀ ਉੱਤਮ ਦਾਤ ਮਿਲਦੀ ਹੈ। ਤੇ ਗੁਰਮੁਖ ਜਨ ਗੁਰ ਪ੍ਰਸਾਦੀ ਨਾਮ ਅਭਿਆਸ ਦੀ ਕਮਾਈ ਰੂਪੀ ਸਰਬੋਤਮ ਕਰਮ ਕਮਾਉਣ ਦੇ ਵਿੱਚ ਲੱਗ ਜਾਂਦੇ ਹਨ ਤੇ ਇਹ ਆਹਰੇ ਲੱਗਿਆਂ ਉਹ ਐਸੇ ਮਾਹਰ ਹੋ ਜਾਂਦੇ ਹਨ ਕਿ ਉਹ ਹਰ ਵਕਤ ਨਾਮ ਦੇ ਰੰਗਾਂ ਵਿੱਚ ਰੰਗੇ ਰਹਿੰਦੇ ਹਨ। ਕਿਉਂਕਿ ਨਾਮ ਦੀ ਖਾਸੀਅਤ ਇਹ ਹੈ ਕਿ ਜੇ ਕੋਈ ਜਗਿਆਸੂ ਨਾਮ ਅਭਿਆਸ ਦੀਆਂ ਕਮਾਈਆਂ ਕਰਨ ਲੱਗ ਪੈਂਦਾ ਹੈ, ਤਾਂ ਉਸ ਉੱਪਰ ਨਾਮ ਦੀ ਪਾਰਸ ਕਲਾ ਵਰਤ ਜਾਂਦੀ ਹੈ ਤੇ ਉਹ ਨਾਮ ਦੇ ਰੰਗਾਂ ਵਿੱਚ ਰੰਗਿਆ ਜਾਂਦਾ ਹੈ। ਤੇ ਨਾਮ ਦੇ ਰੰਗਾਂ ਵਿੱਚ ਰੰਗਿਆ ਹੋਇਆ ਵਾਹਿਗੁਰੂ ਦੇ ਗੁਰਬਾਣੀਮਈ ਗੁਣ ਗਾਇਨ ਕਰਨ ਲੱਗ ਜਾਂਦਾ ਹੈ। ਹਰ ਗੁਣ ਗਾਵਣਾ, ਪ੍ਰੇਮ ਰੰਗਾਂ ਦੇ ਕੀਰਤਨ ਵਿੱਚ ਮੁਗਧ ਹੋਣਾ ਉਸ ਦਾ ਸੁਭਾਅ ਬਣ ਜਾਂਦਾ ਹੈ। ਅਜਿਹੇ ਸਰਬੋਤਮ ਕਰਮ ਦੇ ਮੁਕਾਬਲੇ ਹੋਰ ਕਰਮ ਨੇ ਜਿਹੜੇ ਕਰਮ ਕਾਂਡ ਨੇ, ਉਹ ਕੋਈ ਹੈਸੀਅਤ ਨਹੀਂ ਰੱਖਦੇ। ਮਾਈ ਮੇਰੇ ਮਨ ਕੀ ਪ੍ਰੀਤ, ਏਹੀ ਕਰਮ ਧਰਮ ਜਪ ਏਹੀ, RAM ਨਾਮ ਨਿਰਮਲ ਹੈ ਰੀਤ। ਤਾਂ ਵਾਹਿਗੁਰੂ ਦੇ ਨਾਮ ਦੀ ਪ੍ਰੇਮ ਅਭਿਆਸ ਕਮਾਈ ਕਰਨੀ ਹੀ ਸਾਰੇ ਕਰਮਾਂ ਨਾਲੋਂ ਉੱਤਮ ਕਰਮ ਹੈ। ਜੋ ਇਸ ਉੱਤਮ ਕਰਮ ਦੇ ਵਿੱਚ ਰੁੱਝ ਗਏ ਹਨ, ਉਹਨਾਂ ਨੂੰ ਹੋਰ ਕਰਮ ਕਰਨਾ ਸੁੱਝਦਾ ਹੀ ਨਹੀਂ ਤੇ ਨਾ ਹੀ ਉਹਨਾਂ ਨੂੰ ਕੋਈ ਹੋਰ ਕਰਮ ਕਰਨ ਦੀ ਲੋੜ ਹੈ। ਉਹਨਾਂ ਲਈ ਤਾਂ ਗੁਰਮਤਿ ਨਾਮ ਦਾ ਅਭਿਆਸ ਕਰੀ ਜਾਣਾ ਹੀ ਅਤਿ ਨਿਰਮਲ ਤੇ ਉੱਤਮ ਕਰਮ ਹੈ। ਇਹੀ ਉਹਨਾਂ ਦਾ ਧਰਮ ਹੈ, ਇਹੀ ਉਹਨਾਂ ਦਾ ਜਪ ਹੈ ਤੇ ਇਹੀ ਤਪ ਹੈ। ਊਠਤ ਬੈਠਤ ਜਪੋ ਨਾਮ, ਇਹ ਕਰਮ ਕਮਾਵੋ। ਕਰਮਾਂ ਸਿਰ ਕਰਮ, ਸਰਬੋਤਮ ਕਰਮ ਇਹੀ ਹੈ ਕਿ ਉੱਠਦਿਆਂ ਬਹਿੰਦਿਆਂ ਨਾਮ ਜਪੀ ਜਾਈਏ। ਗੁਰਮਤਿ ਦੇ ਅੰਦਰ ਏਦੂੰ ਸ੍ਰੇਸ਼ਟ ਤੇ ਏਦੂੰ ਉੱਪਰ ਹੋਰ ਕੋਈ ਕਰਮ ਨਹੀਂ। ਸਾਚੀ ਕੀਮਤ ਸਾਚੀ ਬਾਣੀ, ਹੋਰ ਨਾ ਦੀਸੈ ਵੇਦ ਪੁਰਾਣੀ। ਪੂੰਜੀ ਸਾਚ ਸੱਚੇ ਗੁਣ ਗਾਵਾਂ, ਮੈਂ ਧਰ ਹੋਰ ਨਾ ਕਾਈ ਹੈ। ਤਾਂ ਸੱਚੀ ਕੀਰਤ ਰੂਪੀ ਸਿਫਤ ਸਲਾਹ ਗੁਰਬਾਣੀ ਅੰਦਰ ਹੀ ਹੈ, ਹੋਰ ਕਿਤੇ ਵੀ ਨਹੀਂ ਹੈ, ਨਾ ਵੇਦਾਂ ਵਿੱਚ, ਨਾ ਪੁਰਾਣਾਂ ਵਿੱਚ ਤੇ ਨਾ ਹੋਰ ਕਿਸੇ ਮਤ ਵਿੱਚ। ਤਾਂ ਇਹ ਗੁਰਬਾਣੀ ਹੀ ਨਾਮ ਸਿਫਤ ਸਲਾਹ ਦੀ ਸੱਚੀ ਪੂੰਜੀ ਹੈ ਤੇ ਨਾਮ ਹੀ ਸੱਚ ਪਦਾਰਥ ਹੈ। ਇਸ ਲਈ ਸਾਰੀ ਗੁਰਬਾਣੀ ਸੱਚੇ ਨਾਮ ਦੀ ਸਿਫਤ ਸਲਾਹ ਰੂਪੀ ਕੀਰਤੀ ਹੈ। ਇਸ ਲਈ ਗੁਰਬਾਣੀ ਦੇ ਅੰਦਰ ਦੱਸੇ ਗਏ ਗੁਣ ਗਾਉਣਾ ਹੀ ਸਭ ਤੋਂ ਸ੍ਰੇਸ਼ਟ ਕਰਮ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਗੁਰਬਾਣੀ ਪੜ੍ਹਨੀ, ਸੁਣਨੀ, ਗਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਸੁਣਨੀ ਗਾਉਣੀ ਚਾਹੀਦੀ ਹੈ। ਇਸ ਦੇ ਤੁੱਲ ਹੋਰ ਕੋਈ ਕਰਮ ਨਹੀਂ ਹੈ। ਗੁਰਸਿੱਖਾਂ ਦਾ ਗੁਰਮਤਿ ਦੇ ਅਨੁਸਾਰ ਇੱਕੋ ਇੱਕ ਆਸਰਾ ਹੈ, ਇੱਕੋ ਇੱਕ ਟਿਕਾਣਾ ਹੈ, ਉਹ ਹੈ ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਨਾ, ਜੋ ਕੇਵਲ ਗੁਰਬਾਣੀ ਦੇ ਅੰਦਰ ਹੀ ਦਰਸਾਇਆ ਗਿਆ ਹੈ। ਰਾਜੇ ਧਰਮ ਕਰੇ ਪਰਥਾਏ, ਆਸਾ ਬੰਧੇ ਦਾਨ ਕਰਾਏ। RAM ਨਾਮ ਬਿਨ ਮੁਕਤ ਨਾ ਹੋਈ, ਥਾਕੇ ਕਰਮ ਕਮਾਈ ਹੈ। ਕਰਮ ਧਰਮ ਕਰ ਮੁਕਤ ਮੰਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰ ਸ਼ਬਦੈ ਮੁਕਤ ਨਾ ਹੋਈ, ਪਰਪੰਚ ਕਰ ਭਰਮਾਈ ਹੈ। ਮਾਇਆ ਮਮਤਾ ਛੋਡ ਨ ਜਾਈ, ਸੇ ਛੂਟੇ ਸਚ ਕਾਰ ਕਮਾਈ। ਅਹਨਿਸ ਭਗਤ ਰਤੇ ਵਿਚਾਰੀ, ਠਾਕੁਰ ਸਿਉ ਬਣ ਆਈ ਹੈ। ਬਣ ਆਈ ਹੈ। ਇਕ ਜਪ ਤਪ ਕਰ ਕਰ ਤੀਰਥ ਨਾਵੈ, ਜਿਉ ਤੁਧ ਭਾਵੈ ਤਿਵੈ ਚਲਾਵੈ। ਹਠ ਨਿਗ੍ਰਹਿ ਅਪਤੀਜ ਨ ਪੀਜੈ, ਬਿਨ ਹਰ ਗੁਰ ਕਿਨ ਪ੍ਰੀਤ ਪਾਈ ਹੈ। ਤਾਂ ਗੁਰਮਤਿ ਤੋਂ ਹੀਣੇ ਹੋ ਕੇ ਜਿੰਨੇ ਵੀ ਕਰਮ ਕਾਂਡ ਧਰਮ ਹਨ, ਉਹ ਸਾਰੇ ਸਵਾਰਥ ਨੂੰ, ਆਪਣੀ ਗਰਜ ਨੂੰ ਮੁੱਖ ਰੱਖ ਕੇ ਕੀਤੇ ਜਾਂਦੇ ਹਨ। ਜੋ ਦਾਨ ਕਰਦੇ ਹਨ, ਉਹ ਆਸਾ ਬੰਧੂ ਹੋ ਕੇ ਕਰਦੇ ਹਨ। ਕਿਸੇ ਆਸਾ ਮਨੋਰਥ ਲਈ ਤ੍ਰਿਸ਼ਨਾ ਨੂੰ ਮੁੱਖ ਰੱਖ ਕੇ ਦਾਨ ਕਰਦੇ ਹਨ ਤੇ ਦਿੱਤੇ ਦਾਨ ਦੇ ਬਦਲੇ ਬਹੁਤ ਹੋਰ ਕੁਛ ਮਿਲੇ, ਇਹ ਆਸਾ ਮਨਸਾ ਰੱਖਦੇ ਹਨ। ਤਾਂ ਗੁਰਬਾਣੀ ਦੇ ਵਿੱਚ ਸਮਝਾਇਆ ਹੈ ਕਿ ਇਹਨਾਂ ਆਨਮਤ ਕਰਮਾਂ ਦੇ ਕੀਤਿਆਂ ਕਦੇ ਵੀ ਮੁਕਤੀ ਨਹੀਂ ਮਿਲ ਸਕਦੀ। ਮੁਕਤੀ ਦਾ ਇੱਕੋ ਇੱਕ ਰਾਹ ਹੈ ਗੁਰਮਤਿ ਨਾਮ ਦੀ ਅਭਿਆਸ ਕਮਾਈ ਕਰਨਾ। ਤਾਂ ਆਨਮਤ ਲੋਕ ਬਹੁਤ ਕਰਮ ਕਾਂਡ ਕਰਦੇ ਹਨ ਤੇ ਮੁਕਤੀ ਦੀ ਮੰਗ ਕਰਦੇ ਹਨ। ਮੁਕਤੀ ਸਿਰਫ ਤੇ ਸਿਰਫ ਸਿਫਤ ਸਲਾਹ ਰੂਪੀ ਸ਼ਬਦ ਦੀ ਕਮਾਈ ਕੀਤਿਆਂ ਮਿਲ ਸਕਦੀ ਹੈ। ਗੁਰ ਸ਼ਬਦ, ਗੁਰ ਮੰਤਰ, ਗੁਰਨਾਮ ਦੀ, ਗੁਰਮਤਿ ਨਾਮ ਦੀ ਕਮਾਈ ਕੀਤੇ ਬਿਨਾਂ ਕਦੇ ਵੀ ਮੁਕਤੀ ਨਹੀਂ ਮਿਲ ਸਕਦੀ।
ਤਾਂ ਇਹਨਾਂ ਆਨਮਤੀ ਕਰਮ ਕਾਂਡ ਕਰਨ ਵਾਲਿਆਂ ਤੋਂ ਮਾਇਆ ਮਮਤਾ ਛੱਡੀ ਨਹੀਂ ਜਾਂਦੀ। ਜੇ ਉਹ ਛੱਡਦੇ ਹਨ ਤਾਂ ਮਾਇਆ ਮਮਤਾ ਉਹਨਾਂ ਨੂੰ ਨਹੀਂ ਛੱਡਦੀ। ਤਾਂ ਇਸ ਮਾਇਆ ਮਮਤਾ ਤੋਂ ਕੇਵਲ ਉਹੀ ਛੁੱਟਦੇ ਹਨ ਜਾਂ ਉਹੀ ਛੁੱਟ ਸਕਦੇ ਹਨ ਜਿਨ੍ਹਾਂ ਨੇ ਸ਼ਬਦ ਸਲਾਹ ਰੂਪੀ ਨਾਮ ਅਭਿਆਸ ਸੱਚੀ ਕਾਰ ਦੀ ਕਮਾਈ ਕੀਤੀ ਹੈ ਤੇ ਨਾਮ ਅਭਿਆਸ ਕਮਾਈ ਨੂੰ ਹੀ ਆਪਣੇ ਜੀਵਨ ਦਾ ਆਦਰਸ਼ ਬਣਾ ਕੇ ਕਮਾਇਆ ਹੈ। ਤੇ ਇੱਕ ਐਸੇ ਵੀ ਅਭਾਗੇ ਪੁਰਸ਼ ਹਨ ਜੋ ਆਨਮਤ ਤੀਰਥ, ਜਪ, ਤਪ ਆਦਿ ਸੰਜਮ ਕਰਮਾਂ ਨੂੰ ਕਰ ਕਰਕੇ ਖੱਪ ਖੱਪ ਮਰ ਰਹੇ ਹਨ ਤੇ ਉਹਨਾਂ ਦੇ ਕਰਮਾਂ ਦੇ ਵਿੱਚ ਇਹ ਮੰਦ ਭਾਗ ਲਿਖਿਆ ਹੋਇਆ ਹੈ, ਜਿਸ ਕਰਕੇ ਜਿਵੇਂ ਲੇਖ ਕਰਮ ਵਿਧਾਤੇ ਨੂੰ ਭਾਉਂਦਾ ਹੈ, ਤਿਵੇਂ ਦੀ ਕਾਰ ਉਹ ਕਮਾਉਂਦੇ ਹਨ। ਗੁਰੂ ਦੁਆਰਾ, ਸੱਚੇ ਸਤਿਗੁਰੂ ਦੁਆਰਾ ਵਾਹਿਗੁਰੂ ਨਾਮ ਦੀ ਪ੍ਰਾਪਤੀ ਹੋਵੇ, ਫਿਰ ਇਸ ਗੁਰਮਤਿ ਨਾਮ ਦੀ ਕਮਾਈ ਕੀਤੀ ਜਾਵੇ ਤਾਂ ਘਾਲ ਥਾਈਂ ਪੈਂਦੀ ਹੈ, ਤਾਂ ਪਤ ਸ਼ੋਭਾ ਦਾ ਧੁਰ ਦਰਗਾਹੀ ਸਰੋਪਾਉ ਮਿਲਦਾ ਹੈ, ਐਵੇਂ ਨਹੀਂ। ਨਿਗੁਰਿਆਂ ਕਰਮ ਕਾਂਡੀਆਂ ਨੂੰ ਪਤ ਸ਼ੋਭਾ ਕਿਤੋਂ ਵੀ ਨਹੀਂ ਮਿਲਦੀ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਹਰ ਰਸ ਅੰਤਰ ਡੀਠਾ। ਅਹਨਿਸ ਰਾਮ ਰਹੋ ਰੰਗ ਰਾਤੇ, ਇਹ ਜਪ ਤਪ ਸੰਜਮ ਸਾਰਾ ਹੈ। ਤਾਂ ਗੁਰਮਤਿ ਨਾਮ ਦਾ ਜਾਪ ਆਪਣੀ ਪਾਰਸ ਕਲਾ ਇੱਕ ਮਿਠਾਸ ਪੈਦਾ ਕਰਦਾ ਹੈ ਤੇ ਗੁਰਮੁਖਾਂ ਨੇ ਇਸ ਮਿਠਾਸ ਨੂੰ ਅਜਮਾਇਆ ਹੈ ਤੇ ਐਸੇ ਮਿਠਾਸ ਵਾਲੇ ਨਾਮ ਨੂੰ ਦਿਨ ਰਾਤ ਜਪਣਾ ਸਾਰ ਜਪ, ਸਾਰ ਤਪ ਤੇ ਸਾਰੇ ਸੰਜਮ ਕਰਮ ਕਮਾਈ ਹੈ। ਇਸ ਤੋਂ ਸਰਬੋਤਮ ਕਰਮ ਹੋਰ ਕੋਈ ਨਹੀਂ ਹੈ। ਤਾਂ ਗੁਰਮਤਿ ਨਾਮ ਅਭਿਆਸ ਕਮਾਈ ਰੂਪੀ ਕਰਮ ਦੀ ਇਹੀ ਵਿਸ਼ੇਸ਼ਤਾ ਹੈ। ਸਿਮਰਤ ਸਾਸਤਰ ਪੜੈ ਪੁਰਾਣਾ, ਵਾਦ ਵਖਾਣੈ ਤਤ ਨ ਜਾਣਾ। ਵਾਦ ਵਖਾਣੇ ਤਤ ਨ ਜਾਣਾ, ਬਿਨ ਗੁਰ ਪੂਰੇ ਤਤ ਨ ਪਾਈਐ, ਸੱਚ ਸੂਚੇ ਸੱਚ ਰਾਹਾ ਹੈ। ਤਾਂ ਆਨਮਤ ਲੋਕ ਸਿਮਰਤੀਆਂ, ਸ਼ਾਸਤਰਾਂ ਤੇ ਪੁਰਾਣਾਂ ਨੂੰ ਪੜ੍ਹਦੇ ਹਨ, ਪਰ ਇਹਨਾਂ ਵਿੱਚ ਧਰਿਆ ਕੁਝ ਵੀ ਨਹੀਂ ਪਿਆ। ਤਾਂ ਇਹਨਾਂ ਧਰਮ ਪੁਸਤਕਾਂ ਅੰਦਰ ਵਾਦਾਂ ਦਾ ਹੀ ਵਿਖਿਆਨ ਹੈ ਤੇ ਇਹ ਸਿਮਰਤ ਸ਼ਾਸਤਰ ਪੁਰਾਣ ਵਾਦ ਹੀ ਵਖਾਣਦੇ ਹਨ ਤੇ ਇਹਨਾਂ ਨੂੰ ਪੜ੍ਹਨ ਵਾਲੇ ਵੀ ਫਿਰ ਵਾਦ ਵਿਵਾਦ ਦੀ ਚਰਚਾ ਕਰਨੀ ਸਿੱਖਦੇ ਹਨ। ਤੇ ਇਹ ਵੇਦ ਪੁਰਾਣ, ਇਹ ਧਰਮ ਪੁਸਤਕਾਂ ਦਾ ਤੱਤ ਵਸਤੂ ਦੀ ਸਾਰ ਇਹ ਨਹੀਂ ਜਾਣਦੇ। ਤਾਂ ਇਹ ਤੱਤ ਪਦਾਰਥ ਕੇਵਲ ਤੇ ਕੇਵਲ ਗੁਰਮਤਿ ਅੰਦਰ ਹੀ ਹੈ ਤੇ ਗੁਰੂ ਬਾਝੋਂ ਨਹੀਂ ਜਾਣਿਆ ਜਾ ਸਕਦਾ। ਗੁਰ ਪੂਰੇ ਬਾਝੋਂ ਤੱਤ ਪਾਇਆ ਨਹੀਂ ਜਾ ਸਕਦਾ। ਪਾਇਆ ਜਾਂਦਾ ਹੈ ਤਾਂ ਕੇਵਲ ਗੁਰੂ ਦੇ ਸਿੱਖ ਬਣ ਕੇ, ਸਚਿਆਰ ਸਿੱਖ ਬਣ ਕੇ ਪਾਇਆ ਜਾ ਸਕਦਾ ਹੈ। ਇਹ ਤੱਤ ਸਾਰ ਨਾਮ ਹੈ। ਇਹ ਨਾਮ ਰੂਪੀ ਸੱਚ ਦਾ ਮਾਰਗ ਸਚਿਆਰ ਤੇ ਸੁਚਿਆਰ ਗੁਰਸਿੱਖਾਂ ਦੇ ਲਈ ਹੈ। ਜਣਾ ਖਣਾ ਇਸ ਖੰਡੇ ਧਾਰ ਮਾਰਗ ਤੇ ਨਹੀਂ ਚੱਲ ਸਕਦਾ। ਵੇਦ ਪੜ੍ਹੈ ਪੜ੍ਹ ਵਾਦ ਵਖਾਣੈ, ਘਟ ਮੈਂ ਬ੍ਰਹਮ ਤਿਸ ਸ਼ਬਦ ਨਾ ਪਛਾਣੈ। ਗੁਰਮੁਖ ਹੋਵੈ ਸੋ ਤਤ ਬਿਲੋਵੈ, ਰਸਨਾ ਹਰ ਰਸ ਤਾਹਾ ਹੈ। ਜਿਹੜੇ ਪੁਰਸ਼ ਵੇਦ ਪੜ੍ਹਦੇ ਹਨ, ਉਹ ਪੜ੍ਹ ਕੇ ਬਾਦ ਹੀ ਵਖਾਣਦੇ ਹਨ, ਕਿਉਂਕਿ ਵੇਦਾਂ ਦੇ ਵਿੱਚ ਵਾਦਾਂ ਵਿਵਾਦਾਂ ਵਾਲੀ ਪੜ੍ਹਾਈ ਹੈ। ਤੇ ਖੋਜੀ ਲੋਕ ਜੋ ਵੇਦ ਇਸੇ ਨਿਮਿਤ ਪੜ੍ਹਦੇ ਹਨ, ਉਹਨਾਂ ਨੂੰ ਵੇਦਾਂ ਅੰਦਰ ਬ੍ਰਹਮ ਵਿੱਦਿਆ, ਪਰਮਾਤਮਾ ਨੂੰ ਪਾਉਣ ਵਾਲੀ ਵਿੱਦਿਆ ਲੱਭਦੀ ਨਹੀਂ ਹੈ, ਕਿਉਂਕਿ ਬਾਦ ਵਿਖਿਆਨ ਬਿਆਨ ਹੀ ਕੇਵਲ ਵੇਦਾਂ ਦੇ ਵਿੱਚ ਮਿਲਦੇ ਹਨ। ਬ੍ਰਹਮ ਤਾਂ ਘਟ ਦੇ ਅੰਦਰ ਹੈ, ਜੋ ਕੇਵਲ ਗੁਰ ਸ਼ਬਦ ਦੁਆਰਾ ਹੀ ਪਛਾਣਿਆ ਜਾ ਸਕਦਾ ਹੈ। ਤੇ ਵੇਦ ਪੜ੍ਹਨ ਵਾਲੇ ਲੋਕ ਕਦੇ ਵੀ ਗੁਰ ਸ਼ਬਦ ਵਾਲੇ ਗੁਰਮਤਿ ਮਾਰਗ ਤੇ ਨਹੀਂ ਚੱਲਦੇ ਤੇ ਗੁਰ ਸ਼ਬਦ ਦੀ ਕਮਾਈ ਨਹੀਂ ਕਰਦੇ। ਇਸ ਲਈ ਉਹਨਾਂ ਨੂੰ ਬ੍ਰਹਮ ਕਿਵੇਂ ਮਿਲ ਸਕਦਾ ਹੈ? ਤੇ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ ਤਾਂ ਗੁਰੂ ਸ਼ਬਦ ਦੇ ਦੁਆਰਾ ਘਟ ਦੇ ਅੰਦਰ ਹੀ ਹੁੰਦੀ ਹੈ। ਗੁਰੂ ਸ਼ਬਦ ਦੇ ਤਾਂ ਉਹ ਰਾਹ ਹੀ ਨਹੀਂ ਪੈਂਦੇ, ਤਾਂ ਫਿਰ ਗੁਰਮਤਿ ਮਾਰਗ ਉਹਨਾਂ ਨੂੰ ਨਸੀਬ ਨਹੀਂ ਹੁੰਦਾ। ਗੁਰਮਤਿ ਮਾਰਗ ਕੇਵਲ ਤੇ ਕੇਵਲ ਸੁਭਾਗੇ ਗੁਰਮੁਖਾਂ ਨੂੰ ਹੀ ਪਾਇਆ ਹੈ, ਜਿਨ੍ਹਾਂ ਨੇ ਗੁਰ ਸ਼ਬਦ ਰੂਪੀ ਤੱਤ ਘਟ ਅੰਦਰੋਂ ਬਿਲੋ ਕੇ ਬ੍ਰਹਮ ਨੂੰ ਲੱਭਿਆ ਹੈ। ਤਾਂ ਗੁਰੂ ਘਰ ਦੇ ਗੁਰਮੁਖ ਨਾਮ ਅਭਿਆਸੀ, ਅਭਿਆਸ ਕਮਾਈਆਂ ਕਰਨ ਵਾਲੇ, ਨਾਮ ਅਭਿਆਸ ਦਾ ਖੰਡਾ ਖੜਕਾ ਖੜਕਾ ਕੇ, ਨਾਮ ਜਾਪ ਦਾ ਬਿਲੋਵਣਾ ਬਿਲੋ ਬਿਲੋ ਕੇ ਉਸ ਤਤ ਅੰਮ੍ਰਿਤ ਨੂੰ ਪਾ ਲੈਂਦੇ ਹਨ। ਤੇ ਇਹ ਤਤ ਗੁਰਮਤਿ ਕਰਮ ਦੀ ਵਿਸ਼ੇਸ਼ਤਾ ਹੈ ਜੋ ਸਾਰੇ ਹੋਰ ਕਰਮਾਂ ਤੋਂ ਸਰਬੋਤਮ ਤੇ ਵਿਲੱਖਣ ਹੈ। ਜਪ ਤਪ ਸੰਜਮ ਹੋਰ ਕੋਈ ਨਾਹੀ, ਜਬ ਲਗ ਗੁਰ ਕਾ ਸ਼ਬਦ ਨਾ ਕਮਾਹੀ। ਗੁਰ ਕੈ ਸ਼ਬਦ ਮਿਲਿਆ ਸੱਚ ਪਾਇਆ, ਸੱਚੇ ਸੱਚ ਸਮਾਇਂਦਾ। ਕਾਮ ਕ੍ਰੋਧ ਸਬਲ ਸੰਸਾਰਾ, ਬਹੁ ਕਰਮ ਕਮਾਵੈ, ਸਭ ਦੁੱਖ ਕਾ ਪਸਾਰਾ। ਸਤਿਗੁਰ ਸੇਵੈ ਸੇ ਸੁਖ ਪਾਵੈ, ਸਤਿਗੁਰ ਸੇਵੈ ਸੇ ਸੁਖ ਪਾਵੈ, ਸੱਚੇ ਸ਼ਬਦ ਮਿਲਾਇਂਦਾ। ਤਾਂ ਗੁਰੂ ਸ਼ਬਦ ਦੀ ਕਮਾਈ ਤੋਂ ਬਿਨਾਂ ਹੋਰ ਕੋਈ ਨਾ ਜਪ ਹੈ, ਨਾ ਤਪ ਹੈ, ਨਾ ਸੰਜਮ ਹੈ। ਗੁਰੂ ਸ਼ਬਦ ਹੀ ਜਪ ਹੈ, ਗੁਰੂ ਸ਼ਬਦ ਹੀ ਤਪ ਹੈ, ਗੁਰ ਸ਼ਬਦ ਹੀ ਸੰਜਮ ਹੈ। ਜਦੋਂ ਤਾਈਂ ਗੁਰ ਕਾ ਸ਼ਬਦ ਨਾ ਕਮਾਇਆ ਜਾਵੇ, ਤਦ ਤਾਈਂ ਸੱਚੇ ਜਪ, ਸੱਚੇ ਤਪ ਤੇ ਸੰਜਮ ਦੀ ਸੋਝੀ ਨਹੀਂ ਪੈਂਦੀ। ਜਪ ਤਪ ਸੰਜਮ ਹੋਰ ਕੋਈ ਨਾਹੀ। ਇਹ ਆਨਮਤ ਕਰਮਾਂ ਕਮਾਉਣ ਵਾਲੇ ਇਸ ਯੋਗ ਜਪ ਤਪ ਸੰਜਮ ਨੂੰ ਨਹੀਂ ਪਹਿਚਾਣ ਸਕਦੇ, ਕਿਉਂਕਿ ਆਨਮਤ ਕਰਮਾਂ ਦੇ ਦੁਆਰਾ ਵਾਹਿਗੁਰੂ ਰੂਪੀ ਤੱਤ ਸੱਚ ਪਾਇਆ ਨਹੀਂ ਜਾ ਸਕਦਾ। ਗੁਰ ਕੇ ਸ਼ਬਦ ਦੀ ਕਮਾਈ ਕੀਤਿਆਂ ਹੀ ਵਾਹਿਗੁਰੂ ਰੂਪੀ ਸੱਚ ਨੂੰ ਪਾਇਆ ਜਾ ਸਕਦਾ ਹੈ, ਕਿਉਂਕਿ ਸੱਚ ਪਦਾਰਥ ਹੈ ਹੀ ਵਾਹਿਗੁਰੂ। ਤਾਂ ਗੁਰਮੁਖ ਅੰਦਰ ਸੱਚ ਤਤ ਅਰਥਾਂ ਵਿੱਚ ਵਾਹਿਗੁਰੂ ਜਾਂ ਵਾਹਿਗੁਰੂ ਦਾ ਨਾਮ ਹੀ ਹੈ। ਤਾਂ ਇੱਥੇ ਸੱਚ ਵਾਹਿਗੁਰੂ ਦੇ ਅਰਥਾਂ ਵਿੱਚ ਹੀ ਹੈ। ਇਸ ਲਈ ਵਾਹਿਗੁਰੂ ਦੀ ਪ੍ਰਾਪਤੀ ਕੇਵਲ ਤੇ ਕੇਵਲ ਗੁਰ ਸ਼ਬਦ, ਗੁਰਮੰਤਰ ਦੇ ਕਮਾਇਆਂ ਹੀ ਹੋ ਸਕਦੀ ਹੈ। ਤੇ ਇਹ ਸ਼ਬਦ ਗੁਰਮੰਤਰ ਸਤਿਗੁਰੂ ਦੁਆਰਿਓਂ ਮਿਲਦਾ ਹੈ, ਗੁਰੂ ਨਾਨਕ ਦੇ ਘਰੋਂ ਮਿਲਦਾ ਹੈ, ਹੋਰ ਕਿਤੋਂ ਨਹੀਂ ਮਿਲਦਾ। ਤੇ ਸੱਚੇ ਨਾਮ ਦੁਆਰਾ ਇਸ ਵਾਹਿਗੁਰੂ ਦੇ ਸਰੂਪ ਦੇ ਵਿੱਚ ਸਮਾਇਆ ਜਾ ਸਕਦਾ ਹੈ। ਤੇ ਇਹ ਨਿਰੰਕਾਰੀ ਨਾਮ ਧੁਰੋਂ ਆਏ ਨਿਰੰਕਾਰੀ ਗੁਰੂ ਸਤਿਗੁਰੂ ਨਾਨਕ ਦੁਆਰਾ ਹੀ ਧੁਰ ਤੋਂ ਆਇਆ ਹੈ। ਤੇ ਧੁਰ ਤੋਂ ਆਏ ਸੱਚ ਦੀ ਪਾਰਸ ਕਲਾ ਧੁਰ ਦੇ ਧਣੀ ਮਾਲਕ ਵਾਹਿਗੁਰੂ ਨੂੰ ਪਛਾਣਨ ਤੇ ਪਾਉਣ ਦੇ ਸਮਰੱਥ ਹੈ। ਤਾਂ ਇਹ ਪਾਰਸ ਰੂਪੀ ਸੱਚ ਤੋਂ ਘੁੱਥੇ ਕਰਮਾਂ ਧਰਮਾਂ ਦੀ ਇਸ ਸੱਚ ਪਰਮਾਰਥ ਪਰਥਾਈ ਕੋਈ ਪਹੁੰਚ ਨਹੀਂ ਹੈ।
ਤੇ ਅਸੀਂ ਸੰਸਾਰੀਆਂ ਦੀ ਚਿੱਤ ਬਿਰਤੀ ਤੇ ਕਾਮ, ਕ੍ਰੋਧ, ਇਹ ਪੰਜ ਵਿਕਾਰ ਬਲਵਾਨ ਹੋ ਕੇ ਸਵਾਰ ਰਹਿੰਦੇ ਹਨ। ਤੇ ਫਿਰ ਇਹਨਾਂ ਪੰਜਾਂ ਦੂਤਾਂ ਦੇ ਅਧੀਨ ਹੋਏ ਵੇ ਸੰਸਾਰੀ ਲੋਕ ਅਨਮਤ ਕਰਮ ਕਮਾਉਂਦੇ ਹਨ। ਤੇ ਫਿਰ ਇਹਨਾਂ ਕਰਮਾਂ ਦਾ ਵਿਸਥਾਰ ਕੇਵਲ ਤੇ ਕੇਵਲ ਦੁੱਖ ਦਿੰਦਾ ਹੈ, ਸੁੱਖ ਨਹੀਂ ਹੈ। ਸੱਚੇ ਸੁੱਖ ਦੀ ਪ੍ਰਾਪਤੀ ਸੱਚੇ ਸ਼ਬਦ ਗੁਰਮਤਿ ਨਾਮ ਦੀ ਕਮਾਈ ਕੀਤਿਆਂ ਹੀ ਹੁੰਦੀ ਹੈ। ਸੱਚੇ ਸ਼ਬਦ ਦੀ ਕਮਾਈ ਕੀਤਿਆਂ ਹੀ ਸੱਚਾ ਸੁੱਖ ਮਿਲ ਸਕਦਾ ਹੈ। ਤੇ ਇਹ ਸੱਚੀ ਕਮਾਈ ਰੂਪੀ ਸੱਚਾ ਕਰਮ ਕੀਤਿਆਂ ਹੀ ਵਾਹਿਗੁਰੂ ਮਿਲਦਾ ਹੈ। ਤੇ ਇੱਥੇ ਤੱਕ ਅੱਜ ਦੇ ਚੈਪਟਰ ਦੀ ਵਿਆਖਿਆ ਸੀਗੀ, ਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।